ਈਰਾਨ ਨੂੰ ਲੈ ਕੇ ਚੱਲਦੇ ਹਾਂ ਤੁਹਾਨੂੰ। ਈਰਾਨ ਦੀ ਸ਼ਹਿਜ਼ਾਦੀ ਅਸ਼ਰਫ ਪਹਿਲਵੀ ਦੀ ਕਹਾਣੀ ਹੈ, ਜਿਸ ਨੇ ਹਿਜਾਬ ਪਹਿਨਣ ਤੋਂ ਮਨ੍ਹਾ ਕੀਤਾ ਸੀ ਤੇ OperationAjax ਦੇ ਵਿੱਚ ਅਹਿਮ ਜਿਹੜੀ ਭੂਮਿਕਾ ਨਿਭਾਈ ਸੀ। ਵਕਾਰ ਮੁਸਤਫਾ ਹੁਣਾਂ ਦੀ ਕਲਮ ਦੇ ਵਿੱਚੋਂ ਇਹ ਜਾਣਕਾਰੀ ਹੈ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ। ਕੀ ਤੁਸੀਂ ਆਦਮੀ ਹੋ ਜਾਂ ਚੂਹਾ? ਇਹ ਸਵਾਲ ਈਰਾਨ ਦੇ ਸ਼ਾਹ ਨੂੰ ਕਿਸੇ ਹੋਰ ਨੇ ਨਹੀਂ ਸੀ, ਸਗੋਂ ਉਹਨਾਂ ਦੀ ਜੋੜੀ ਭੈਣ ਜਿਹੜੀ ਸੀ ਸ਼ਹਿਜ਼ਾਦੀ ਅਸ਼ਰਫ ਪਹਿਲਵੀ ਨੇ ਪੁੱਛਿਆ ਸੀ। ਮਈ ਉੱਨੀ ਸੌ ਬਹੱਤਰ ਦੇ ਇੱਕ ਅਮਰੀਕੀ ਖੂਫੀਆ ਦਸਤਾਵੇਜ਼ ਸੈਂਟਰਜ਼ ਆਫ ਪਾਵਰ ਦੇ ਅਨੁਸਾਰ, ਜਦੋਂ ਅਮਰੀਕੀ ਰਾਜਦੂਤ ਨੇ ਈਰਾਨ ਦੇ ਸ਼ਾਹ ਨੂੰ ਸਿਆਸਤ ਤੋਂ ਦੂਰ ਰਹਿਣ ਤੇ ਕੌਮੀ ਏਕਤਾ ਦਾ ਪ੍ਰਤੀਕ ਬਣਨ ਦੀ ਸਲਾਹ ਦਿੱਤੀ ਸੀ, ਤਾਂ ਉਹਨਾਂ ਨੇ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਕਹਿ ਦਿੱਤਾ, ਅਸ਼ਰਫ ਨੇ ਕੱਲ੍ਹ ਮੈਨੂੰ ਪੁੱਛਿਆ ਸੀ ਕਿ ਮੈਂ ਆਦਮੀ ਹਾਂ ਜਾਂ ਚੂਹਾ। ਸਟੀਫਨ ਕਿੰਜ਼ਰ ਨੇ ਆਪਣੀ ਕਿਤਾਬ ਅਲਦੀ ਸ਼ਾਹਜ਼ ਮੈਨ ਦੇ ਵਿੱਚ ਲਿਖਿਆ, ਸ਼ਹਿਜ਼ਾਦੀ ਅਸ਼ਰਫ ਦੇ ਆਪਣੇ ਭਰਾ ਨੂੰ ਝਿੜਕਣ ਦੀਆਂ ਕਹਾਣੀਆਂ ਹਰ ਕਿਸੇ ਦੇ ਬੁੱਲ੍ਹਾਂ ਦੇ ਉੱਤੇ ਸਨ। ਰਜ਼ਾ ਪਹਿਲਵੀ ਨੇ ਈਰਾਨ ਦੇ ਉੱਤੇ ਰਾਜ ਕਰਨ ਵਾਲੇ ਰਾਜਵੰਸ਼ ਦੀ ਸਥਾਪਨਾ ਕੀਤੀ ਸੀ। ਇੱਕ ਫੌਜੀ ਕਮਾਂਡਰ ਰਜ਼ਾ ਪਹਿਲਵੀ ਨੇ ਪੰਦਰਾਂ ਦਸੰਬਰ ਉੱਨੀ ਸੌ ਪੱਚੀ ਨੂੰ ਸ਼ਾਹ ਦਾ ਤਾਜ ਆਪਣੇ ਸਿਰ ਦੇ ਉੱਤੇ ਰੱਖਿਆ ਸੀ। ਇਸੇ ਰਜ਼ਾ ਪਹਿਲਵੀ ਤੇ ਤਾਜੁਲ ਮੁਲੂਕ ਦੇ ਜਿਹੜੇ ਘਰ ਆਪਣੇ ਭਰਾ ਮੁਹੰਮਦ ਰਜ਼ਾ ਦੇ ਪੈਦਾ ਹੋਣ ਤੋਂ ਪੰਜ ਘੰਟੇ ਬਾਅਦ ਛੱਬੀ ਅਕਤੂਬਰ ਉੱਨੀ ਸੌ ਉੱਨੀ ਨੂੰ ਸ਼ਹਿਜ਼ਾਦੀ ਅਸ਼ਰਫ ਮਲੂਕ ਦਾ ਜਨਮ ਹੁੰਦਾ ਹੈ। ਹਾਲਾਂਕਿ ਉਸ ਸਮੇਂ ਸ਼ਹਿਜ਼ਾਦੀ ਦੇ ਪਿਤਾ ਸ਼ਿਰਫ ਇੱਕ ਫੌਜੀ ਕਮਾਂਡਰ ਸਨ। ਬਹਿਰਹਾਲ ਬਾਅਦ ਦੇ ਵਿੱਚ ਰਜ਼ਾ ਪਹਿਲਵੀ ਦਾ ਜਿਹੜਾ ਸੀ ਪੁੱਤਰ ਤੇ ਸ਼ਹਿਜ਼ਾਦੀ ਦਾ ਭਰਾ ਮੁਹੰਮਦ ਰਜ਼ਾ ਈਰਾਨ ਦਾ ਸ਼ਾਹ ਬਣ ਗਿਆ। ਲੰਬੇ ਅਰਸੇ ਤੱਕ ਲੁ- ਲੁਕਾ ਲੁਕ ਜਿਹੜਾ ਲੁਕਾ ਕੇ ਰੱਖੀ ਗਈ ਅਮਰੀਕੀ ਖੂਫੀਆ ਏਜੰਸੀ ਸੀ ਆਈ ਏ ਦੀ ਇੱਕ ਰਿਪੋਰਟਰ ਦੇ ਵਿੱਚ ਕਿਹਾ ਗਿਆ ਰਿਪੋਰਟ 'ਚ ਕਿਹਾ ਗਿਆ ਕਿ ਰਜ਼ਾ ਦੇ ਵਿੱਚ ਫੈਸਲੇ ਲੈਣ ਦੀ ਸਮਰੱਥਾ ਨਹੀਂ ਸੀ। ਇਹ ਰਿਪੋਰਟ ਪਹਿਲੀ ਵਾਰ ਦੋ ਹਜ਼ਾਰ ਦੇ ਵਿੱਚ ਨਿਊਯਾਰਕ ਟਾਈਮਜ਼ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਇਸ ਦਸਤਾਵੇਜ਼ ਦੇ ਵਿੱਚ ਲਿਖਿਆ ਸੀ ਕਿ ਰਜ਼ਾ ਪਹਿਲਵੀ ਦੇ ਸ਼ਖਸੀਅਤ ਦੇ ਵਿੱਚ ਜੋ ਗੁਣ ਸਨ, ਉਹ ਉਹਨਾਂ ਦੇ ਪੁੱਤਰਾਂ ਨੂੰ ਨਹੀਂ ਮਿਲ ਸਕੇ ਨੇ। ਹਿਜਾਬ ਛੱਡਣ ਵਾਲੀਆਂ ਔਰਤਾਂ ਦੇ ਵਿੱਚ ਸਭ ਤੋਂ ਇਹ ਅੱਗੇ ਸੀ। ਉਸ ਦਸਤਾ ਦੇ ਦਸਤਾਵੇਜ਼ ਦੇ ਅਨੁਸਾਰ ਗੱਦੀ ਦੇ ਉੱਤੇ ਬੈਠਣ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਮੁਹੰਮਦ ਰਜ਼ਾ ਨੂੰ ਉਹਨਾਂ ਦੇ ਆਪਣੇ ਪਰਿਵਾਰ ਦੇ ਵਿੱਚ ਸਤਿਕਾਰ ਨਹੀਂ ਸੀ ਮਿਲਿਆ। ਉਹਨਾਂ ਦੀ ਮਾਂ ਵੀ ਉਹਨਾਂ ਨੂੰ ਨੀਵਾਂ ਜਿਹੜਾ ਸਮਝਦੀ ਸੀ।
ਅਕਸਰ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਦੇ ਖਿਲਾਫ ਸਾਜ਼ਿਸ਼ ਕਰਦੀ ਰਹੀ ਤੇ ਆਪਣੇ ਦੂਜੇ ਪੁੱਤਰ ਅਲੀ ਨੂੰ ਇੱਕ ਬਿਹਤਰ ਉੱਤਰਾਧਿਕਾਰੀ ਦੇ ਵਜੋਂ ਅੱਗੇ ਵਧਾਉਂਦੀ ਰਹੀ। ਇੱਕ ਮੌਕੇ ਦੇ ਉੱਤੇ ਉਹਨਾਂ ਨੇ ਇਹ ਵੀ ਜਿਹੜਾ ਸੀ ਕਹਿ ਦਿੱਤਾ ਕਿ ਇਹ ਦੁੱਖ ਦੀ ਗੱਲ ਹੈ ਕਿ ਸ਼ਹਿਜ਼ਾਦੀ ਅਸ਼ਰਫ ਸ਼ਾਹ ਨਹੀਂ ਬਣੀ। ਵਾਸ਼ਿੰਗਟਨ ਪੋਸਟ ਦੇ ਬ੍ਰਾਇਨ ਮਰਫੀ ਦੇ ਦੇ ਅਨੁਸਾਰ ਜਿਹੜਾ ਹੈ ਉੱਨੀ ਸੌ ਤੀਹ ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਅਸ਼ਰਫੀ ਜਿਹੜੀ ਸੀ ਅਸ਼ਰਫ ਪਹਿਲਵੀ, ਉਹਨਾਂ ਦੀ ਵੱਡੀ ਭੈਣ ਸ਼ਮਸ ਤੇ ਉਹਨਾਂ ਦੀ ਮਾਂ ਰਵਾਇਤੀ ਹਿਜਾਬ ਨੂੰ ਤਿਆਗਣ ਵਾਲੀਆਂ ਪਹਿਲੀਆਂ ਈਰਾਨੀ ਔਰਤਾਂ ਦੇ ਵਿੱਚੋਂ ਸਨ। ਐਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਅਨੁਸਾਰ ਸਾਲ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਤਰਵੰਜਾ ਤੱਕ ਈਰਾਨ ਦੇ ਪ੍ਰਧਾਨ ਮੰਤਰੀ ਮੁਹੰਮਦ ਮੁਸਦੀਕ ਨੇ ਨੇ ਜਿਹੜਾ ਸੀ ਬ੍ਰਿਟਿਸ਼ ਅਧਿਕਾਰਤ ਤੇਲ ਭੰਡਾਰਾਂ ਦਾ ਰਾਸ਼ਟਰੀਕਰਨ ਕੀਤਾ, ਤਾਂ ਈਰਾਨ ਦੇ ਵਿੱਚ ਗੰਭੀਰ ਸਿਆਸੀ ਅਤੇ ਆਰਥਿਕ ਸੰਕਟ ਪੈਦਾ ਜਿਹੜਾ ਸੀ ਹੋ ਗਿਆ। ਮੁਸਦੀਕ ਅਤੇ ਸ਼ਾਹ ਵਿਚਕਾਰ ਲਗਾਤਾਰ ਸੱਤ ਸੰਘਰਸ਼ਾਂ ਦੇ ਵਿੱਚ ਜਦੋਂ ਸ਼ਾਹ ਨੇ ਅਗਸਤ ਉੱਨੀ ਸੌ ਤਰਵੰਜਾ ਦੇ ਵਿੱਚ ਮੁਸਦੀਕ ਨੂੰ ਉਖਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ, ਤਾਂ ਮੁਸਦੀਕ ਦੇ ਸਮਰਥਕ ਸੜਕਾਂ ਦੇ ਉੱਤੇ ਉਤਰ ਆਏ ਤੇ ਸ਼ਾਹ ਤੇ ਉਹਨਾਂ ਦੀ ਭੈਣ ਅਸ਼ਰਫ ਪਹਿਲਵੀ ਨੂੰ ਦੇਸ਼ ਛੱਡ ਕੇ ਭੱਜਣ ਦੇ ਲਈ ਮਜਬੂਰ ਕਰ ਦਿੱਤਾ ਗਿਆ। ਪਰ ਕੁਝ ਹੀ ਦਿਨਾਂ ਦੇ ਵਿੱਚ ਮੁਸਦੀਕ ਦੇ ਵਿਰੋਧੀਆਂ ਨੇ ਅਮਰੀਕੀ ਤੇ ਬ੍ਰਿਟਿਸ਼ ਏਜੰਸੀਆਂ ਦੀ ਮਦਦ ਦੇ ਨਾਲ ਇੱਕ ਫੌਜੀ ਤਖਤਾ ਪਲਟ ਦੇ ਵਿੱਚ ਉਹਨਾਂ ਦੀ ਸਰਕਾਰ ਨੂੰ ਡੇਗ ਦਿੱਤਾ ਤੇ ਸ਼ਾਹ ਨੂੰ ਸੱਤਾ ਦੇ ਵਿੱਚ ਬਹਾਲ ਕਰ ਦਿੱਤਾ। ਉੱਨੀ ਸੌ ਤਰਵੰਜਾ ਦੀ ਇਸ ਸਿਆਸੀ ਘਟਨਾ ਨੂੰ ਆਪਰੇਸ਼ਨ ਜਿਹੜਾ ਅਜੈਕਸ ਦੇ ਵਜੋਂ ਜਾਣਿਆ ਜਾਂਦਾ ਹੈ। OperationAjax ਅਤੇ ਰਾਜਕੁਮਾਰੀ ਸ਼ਹਿਜ਼ਾਦੀ ਅਸ਼ਰਫ ਪਹਿਲਵੀ ਨੇ OperationAjax ਦੇ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਉਹਨਾਂ ਨੇ ਮੁਹੰਮਦ ਰਜ਼ਾ ਸ਼ਾਹ ਨੂੰ ਅਮਰੀਕੀ ਤੇ ਬ੍ਰਿਟਿਸ਼ ਖੁਫੀਆ ਏਜੰਸੀਆਂ ਨੂੰ ਬਗਾਵਤ ਸ਼ੁਰੂ ਕਰਨ ਦੀ ਇਜਾਜ਼ਤ ਦੇਣ ਦੇ ਲਈ ਮਨਾ ਲਿਆ ਸੀ। ਸ਼ਾਹ ਸ਼ੁਰੂ ਦੇ ਵਿੱਚ ਇਸ ਕਾਰਵਾਈ ਦੇ ਖਿਲਾਫ ਸਨ ਤੇ ਕੁਝ ਸਮੇਂ ਦੇ ਲਈ ਆਪਣੀ ਮਨਜ਼ੂਰੀ ਦੇਣ ਤੋਂ ਇਨਕਾਰ ਕਰਦੇ ਰਹੇ। ਸਾਲ ਦੇ ਸ਼ੁਰੂ ਦੇ ਵਿੱਚ ਸੀ ਆਈ ਏ ਏਜੰਟਾਂ ਨੇ ਅਸ਼ਰਫ ਨੂੰ ਆਪਣੇ ਭਰਾ ਦੇ ਨਾਲ ਗੱਲ ਕਰਨ ਦੇ ਲਈ ਕਿਹਾ। ਇਤਿਹਾਸਕਾਰ ਸਟੀਫਨ ਕਿੰਜ਼ਰ ਆਪਣੀ ਕਿਤਾਬ ਆਲ ਦੀ ਸ਼ਾਹਜ਼ ਮੈਨ ਦੇ ਵਿੱਚ ਲਿਖਦੇ ਨੇ ਕਿ ਅਸ਼ਰਫ ਉਸ ਵੇਲੇ ਫਰਾਂਸ ਦੇ ਕੈਸੀਨੋ ਅਤੇ ਨਾਈਟ ਕਲੱਬਾਂ ਦੇ ਵਿੱਚ ਜ਼ਿੰਦਗੀ ਦਾ ਆਨੰਦ ਮਾਣ ਰਹੀ ਸੀ, ਜਿਵੇਂ ਕਿ ਮਹਾਰਾਜਾ ਦਲੀਪ ਸਿੰਘ। ਉੱਥੇ ਹੀ ਆਪਰੇਸ਼ਨ ਦੇ ਇੰਚਾਰਜ ਸੀ ਆਈ ਏ ਅਧਿਕਾਰੀ ਜਿਹੜੇ ਸਨ ਕ੍ਰਿਮਟ ਕਰਮਿਟ ਰੂਜ਼ਵੈਲਟ ਦੇ ਇੱਕ ਮੁੱਖ ਈਰਾਨੀ ਏਜੰਟ ਅਸਦੁੱਲਾ ਰਸ਼ੀਦਿਆਨ ਉਹਨਾਂ ਦੇ ਨਾਲ ਜਿਹੜਾ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਹੈ।
ਅਸ਼ਰਫ ਨੇ ਸ਼ੁਰੂਆਤ ਦੇ ਵਿੱਚ ਵਿਰੋਧ ਕਰ ਦਿੱਤਾ, ਪਰ ਅਗਲੇ ਦਿਨ ਅਮਰੀਕੀ ਤੇ ਬਰਤਾਨਵੀ ਏਜੰਟਾਂ ਦਾ ਇੱਕ ਦਲ ਇਹ ਆਫਰ ਤੇ ਵਧੇਰੇ ਅਸਰਦਾਰ ਢੰਗ ਦੇ ਨਾਲ ਪੇਸ਼ ਕਰ ਆ ਪਹੁੰਚੇ ਸਨ। ਇਸ ਦਲ ਦੀ ਅਗਵਾਈ ਜਿਹੜੀ ਸੀ ਸੀਨੀਅਰ ਬਰਤਾਨਵੀ ਖੂਫੀਆ ਅਧਿਕਾਰੀ ਨਾਰਮਨ ਡਰਬੀਸ਼ਰ ਕਰ ਰਹੇ ਸਨ, ਜੋ ਆਪਣੇ ਨਾਲ ਇੱਕ ਮਿੱਕ ਕੋਟ ਅਤੇ ਨਕਦੀ ਦਾ ਪੈਕਟ ਲੈ ਕੇ ਆਏ ਸੀ। ਉਹਨਾਂ ਦੇ ਮੁਤਾਬਕ ਜਿਵੇਂ ਹੀ ਅਸ਼ਰਫ ਦੀ ਨਜ਼ਰ ਉਹਨਾਂ ਤੋਹਫਿਆਂ ਦੇ ਉੱਤੇ ਪੈਂਦੀ ਹੈ, ਉਹਨਾਂ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਤੇ ਉਹਨਾਂ ਦਾ ਵਿਰੋਧ ਜਿਹੜਾ ਖਤਮ ਹੋ ਗਿਆ। ਹਾਲਾਂਕਿ ਅਸ਼ਰਫ ਪਹਿਲਵੀ ਦੀ ਆਤਮ ਕਥਾ ਫੇਜ਼ਿਸ ਇਨ ਏ ਮਿਰਰ ਮਿਰਰ ਦੇ ਵਿੱਚ ਉਹਨਾਂ ਨੇ ਆਪਣੇ ਬਿਆਨ ਦੇ ਅਨੁਸਾਰ ਉਹਨਾਂ ਨੂੰ ਫਰਾਂਸ ਦੇ ਵਿੱਚ ਜਲਾਵਤਨੀ ਤੋਂ ਵਾਪਸੀ ਦੀ ਤਿਆਰੀ ਦੇ ਲਈ ਇੱਕ ਬਲੈਕ ਚੈੱਕ ਦੀ ਪੇਸ਼ਕਸ਼ ਵੀ ਕੀਤੀ ਸੀ, ਬਲੈਂਕ ਜਿਹੜਾ ਖਾਲੀ ਚੈੱਕ, ਪਰ ਉਹਨਾਂ ਨੇ ਰਕਮ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਆਪਣੀ ਮਰਜ਼ੀ ਦੇ ਨਾਲ ਈਰਾਨ ਵਾਪਸ ਆ ਗਈ। ਕੁਝ ਇਤਿਹਾਸਕਾਰਾਂ ਦਾ ਮੰਨਣਾ ਇਹ ਵੀ ਹੈ ਕਿ ਉੱਨੀ ਸੌ ਤਰਵੰਜਾ ਦੀ ਬਗਾਵਤ ਅਸ਼ਰਫ ਪਹਿਲਵੀ ਦੇ ਆਪਣੇ ਭਰਾ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੋਂ ਬਿਨਾਂ ਹੋ ਸਕਦੀ ਸੀ। International Journal of Middle East Studies ਦੇ ਵਿੱਚ ਪ੍ਰਕਾਸ਼ਿਤ ਇੱਕ ਲੇਖ ਦੇ ਵਿੱਚ ਲੇਖਕ ਮਾਰਕ ਗੈਸੋਰਵੇਸਕੀ ਲਿਖਦੇ ਨੇ ਕਿ ਜਿਹੜੇ ਸ਼ਾਹ ਨਾ ਤਾਂ ਬਗਾਵਤ ਦੇ ਫੈਸਲੇ ਦੇ ਵਿੱਚ ਸ਼ਾਮਲ ਸੀ ਤੇ ਨਾ ਹੀ ਇਸ ਦੇ ਤਰੀਕੇ ਦੇ ਬਾਰੇ ਕੋਈ ਸਲਾਹ ਜਿਹੜੀ ਦਿੱਤੀ ਸੀ ਤੇ ਨਾ ਹੀ ਉਹਨਾਂ ਤੋਂ ਪੁੱਛਿਆ ਗਿਆ ਕਿ ਮੁਸਦੀਕ ਦੀ ਥਾਂ ਕੌਣ ਲਵੇਗਾ ਹੁਣ। ਗੈਸੋਰਵੇਸਕੀ ਦੇ ਅਨੁਸਾਰ ਤਖਤਾ ਪਲਟਣਾ ਅਸਲ ਦੇ ਵਿੱਚ ਅਮਰੀਕਾ ਤੇ ਉਸਦੇ ਸਹਿਯੋਗੀਆਂ ਦੇ ਦੁਆਰਾ ਮੁਸਦੀਕ ਨੂੰ ਕਮਜ਼ੋਰ ਕਰਨ ਤੇ ਹਟਾਉਣ ਦੀ ਇੱਕ ਸਾਜ਼ਿਸ਼ ਸੀ, ਜਿਸ ਦੇ ਵਿੱਚ ਸ਼ਾਹ ਸਿਰਫ ਇੱਕ ਪ੍ਰਤੀਕਾਤਮਕ ਭੂਮਿਕਾ ਨਿਭਾ ਰਹੇ ਸਨ। ਮੁਸਦੀਕ ਨੂੰ ਗਦਰੀ ਮੁਸਦੀਕ ਨੂੰ ਗੱਦਾਰੀ ਦੇ ਜੁਰਮ ਦੇ ਵਿੱਚ ਤਿੰਨ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਤੇ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੀ ਬਾਕੀ ਦੀ ਜ਼ਿੰਦਗੀ ਘਰ ਦੇ ਵਿੱਚ ਨਜ਼ਰਬੰਦ ਰਹਿਣ ਰਹਿਣਾ ਪੈ ਗਿਆ। ਹਾਲਾਂਕਿ ਈਰਾਨ ਨੇ ਤੇਲ ਪਲਾਂਟਾਂ ਦੇ ਉੱਤੇ ਪ੍ਰਤੀਕਾਤਮਕ ਖੁਦਮੁਖਤਿਆਰੀ ਬਰਕਰਾਰ ਰੱਖੀ, ਪਰ ਉੱਨੀ ਸੌ ਚੁਰੰਜਾ ਦੇ ਸਮਝੌਤੇ ਦੇ ਤਹਿਤ ਤੇਲ ਦਾ ਆਮਦਨੀ ਦਾ ਪੰਜਾਹ ਫੀਸਦ ਤੇ ਇੱਕ ਅੰਤਰਰਾਸ਼ਟਰੀ ਕੰਸੋਰਟੀਅਮ ਨੂੰ ਜਿਹੜਾ ਸੀ ਜਾਂਦਾ ਰਿਹਾ, ਜਦੋਂ ਉਤਪਾਦਨ ਤੇ ਵਿਕਰੀ ਦੇ ਪੂਰਾ ਜਿਹੜਾ ਅਧਿਕਾਰ ਰੱਖਦਾ ਸੀ। ਸ਼ਹਿਜ਼ਾਦੀ ਅਸ਼ਰਫ ਪਹਿਲਵੀ ਦਾ ਜੀਵਨ ਕਿਹੋ ਜਿਹਾ ਸੀ? ਅਸ਼ਰਫ ਅਲੀ ਉੱਚ ਸਿੱਖਿਆ ਹਾਸਲ ਕਰਨਾ ਚਾਹੁੰਦੀ ਸੀ, ਪਰ ਇਸ ਦੀ ਬਜਾਏ ਉਹਨਾਂ ਦਾ ਵਿਆਹ ਉੱਨੀ ਸੌ ਸੈਂਤੀ ਦੇ ਵਿੱਚ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਕਰ ਦਿੱਤਾ ਗਿਆ। ਸ਼ਹਿਜ਼ਾਦੀ ਅਸ਼ਰਫ ਨੇ ਤਿੰਨ ਵਿਆਹ ਕੀਤੇ ਤੇ ਤਿੰਨਾਂ ਦਾ ਅੰਤ ਤਲਾਕ ਦੇ ਵਿੱਚ ਹੋਇਆ। ਉਹਨਾਂ ਦੇ ਤਿੰਨ ਬੱਚੇ ਸਨ। ਉੱਨੀ ਸੌ ਅੱਸੀਵਿਆਂ ਦੇ ਵਿੱਚ ਨਿਊਯਾਰਕ ਟਾਈਮਜ਼ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਅਸ਼ਰਫ ਨੇ ਕਿਹਾ, ਮੈਂ ਕਦੇ ਵੀ ਇੱਕ ਚੰਗੀ ਮਾਂ ਨਹੀਂ ਰਹੀ, ਕਿਉਂਕਿ ਮੇਰੀ ਜੀਵਨ ਸ਼ੈਲੀ ਅਜਿਹੀ ਸੀ ਕਿ ਮੈਂ ਬੱਚਿਆਂ ਨਾਲ ਸਮਾਂ ਨਹੀਂ ਬਿਤਾ ਸਕਦੀ ਸੀ। ਰਾਜਨੀਤਿਕ ਵਿਰੋਧੀ ਵਿਰੋਧੀਆਂ ਨੇ ਸ਼ਹਿਜ਼ਾਦੀ ਅਸ਼ਰਫ ਤੇ ਭ੍ਰਿਸ਼ਟਾਚਾਰ ਦੋ ਇਲਜ਼ਾਮ ਲਗਾਏ ਸਨ ਉਹਦੇ ਉੱਤੇ। ਉਹਨਾਂ ਦੀ ਨਿੱਜੀ ਜ਼ਿੰਦਗੀ ਦੇ ਨਾਲ ਸੰਬੰਧਿਤ ਉਹਨਾਂ ਦੇ ਫੈਸਲਿਆਂ ਦੀ ਵੀ ਅਕਸਰ ਆਲੋਚਨਾ ਕੀਤੀ ਜਾਂਦੀ ਰਹੀ ਸੀ।
ਅਮਰੀਕੀ ਦਸਤਾਵੇਜ਼ਾਂ ਅਨੁਸਾਰ ਸ਼ਹਿਜ਼ਾਦੀ ਅਸ਼ਰਫ ਕਈ ਸਾਲਾਂ ਤੋਂ ਸ਼ਾਹੀ ਦਰਬਾਰ ਦੇ ਨਾਲ ਸੰਬੰਧਿਤ ਲਗਭਗ ਸਾਰੇ ਘੁਟਾਲਿਆਂ ਦੇ ਕੇਂਦਰ ਦੇ ਵਿੱਚ ਵੀ ਰਹੀ ਹੈ। ਅਸ਼ਰਫ ਪਹਿਲਵੀ ਦੇ ਉੱਤੇ ਵੀ ਵਿੱਤੀ ਜਿਹੜਾ ਸੀ ਭ੍ਰਿਸ਼ਟਾਚਾਰ ਦੇ ਵੀ ਇਲਜ਼ਾਮ ਲਗਾਏ ਗਏ, ਪਰ ਉਹਨਾਂ ਦੇ ਅਨੁਸਾਰ ਇਹ ਇਸ ਦੇ ਲਈ ਸੀ ਕਿਉਂਕਿ ਉਹ ਬਹੁਤ ਸਾਰੇ ਸੰਗਠਨਾਂ ਦੇ ਪ੍ਰਸ਼ਾਸਨ ਦੇ ਵਿੱਚ ਸਰਗਰਮ ਸੀ। ਉਹਨਾਂ ਦੇ ਅਨੁਸਾਰ ਜਦੋਂ ਮੁਸਦੀਕ ਨੇ ਉਹਨਾਂ ਨੂੰ ਪੈਰਿਸ ਭੇਜ ਦਿੱਤਾ ਤਾਂ ਉਹਨਾਂ ਦੇ ਕੋਲ ਸੀਮਤ ਵਿੱਤੀ ਸਰੋਤ ਸਨ, ਪਰ ਬਾਅਦ ਦੇ ਸਾਲਾਂ ਦੇ ਵਿੱਚ ਇਹ ਜਿਹੜਾ ਕਿਹਾ ਗਿਆ ਕਿ ਉਹਨਾਂ ਨੇ ਬਹੁਤ ਸਾਰੀ ਦੌਲਤ ਇਕੱਠੀ ਕੀਤੀ। ਮਰਫੀ ਦੇ ਅਨੁਸਾਰ ਅਸ਼ਰਫ ਨੇ ਆਪਣੀ ਦੌਲਤ ਦਾ ਕਾਰਨ ਆਪਣੇ ਪਿਤਾ ਰਜ਼ਾ ਸ਼ਾਹ ਤੋਂ ਵਿਰਾਸਤ ਦੇ ਵਿੱਚ ਮਿਲੀ ਜ਼ਮੀਨ ਦੀ ਕੀਮਤ ਦੇ ਵਿੱਚ ਵਾਧਾ ਤੇ ਵਿਰਾਸਤ ਦੇ ਵਿੱਚ ਮਿਲੇ ਕਾਰੋਬਾਰ ਤੋਂ ਆਮਦਨ ਨੂੰ ਦੱਸਿਆ। ਪਰ ਨਿੱਕੀ ਡੇ ਨਿੱਕੀ ਕੇਡੀ ਦੀ ਕਿਤਾਬ ਹੈ Roots of Revolution an Interpretive History ਤੇ ਫਰੀ ਫਰੀਦੂਨ ਹੁਵੇਦਾ ਦੀ ਕਿਤਾਬ ਹੈ ਦੀ ਫਾਲ ਆਫ ਦੀ ਸ਼ਾਹ ਦੇ ਅਨੁਸਾਰ ਉਹਨਾਂ ਦੀ ਦੌਲਤ ਦੇ ਪਿੱਛੇ ਇੱਕ ਕਹਾਣੀ ਇਹ ਵੀ ਹੈ ਕਿ ਜਦੋਂ ਈਰਾਨ ਨੇ ਤੇਲ ਦੀਆਂ ਕੀਮਤਾਂ ਦੇ ਵਿੱਚ ਵਾਧੇ ਕਾਰਨ ਉਦਯੋਗਿਕ ਵਿਕਾਸ ਦਾ ਦੌਰ ਆਇਆ ਤਾਂ ਅਸ਼ਰਫ ਪਹਿਲਵੀ ਅਤੇ ਉਹਨਾਂ ਦੇ ਪੁੱਤਰ ਸ਼ਾਹ ਰਾਮ ਨੇ ਸਰਕਾਰ ਤੋਂ ਨਵੀਆਂ ਕੰਪਨੀਆਂ ਨੂੰ ਸਰਕਾਰ ਦੇ ਕੋਲੋਂ ਆਪਰੇਟਿੰਗ, ਨਿਰਯਾਤ, ਆਯਾਤ ਜਾਂ ਸਰਕਾਰੀ ਸਮਝੌਤੇ ਦੇ ਲਈ ਇਜਾਜ਼ਤ ਲੈਣ ਦੇ ਬਦਲੇ ਉਹਨਾਂ ਕੰਪਨੀਆਂ ਦੇ ਦਸ ਫੀਸਦ ਜਾਂ ਇਸ ਤੋਂ ਵੱਧ ਸ਼ੇਅਰ ਮੁਫਤ ਹਾਸਲ ਕੀਤੇ ਸੀ। ਕਿਹਾ ਜਾਂਦਾ ਹੈ ਕਿ ਸਰਕਾਰੀ ਲਾਇਸੈਂਸ ਸਿਰਫ ਕੁਝ ਪ੍ਰਭਾਵਸ਼ਾਲੀ ਕੰਪਨੀਆਂ ਨੂੰ ਦਿੱਤੇ ਜਾਂਦੇ ਸਨ, ਜਿਸ ਦੇ ਕਾਰਨ ਲਾਇਸੈਂਸ ਪ੍ਰਾਪਤ ਕਰਨਾ ਕਿਸੇ ਵੀ ਕਾਰੋਬਾਰੀ ਦੇ ਲਈ ਇੱਕ ਮਹਿੰਗਾ ਸੌਦਾ ਬਣ ਗਿਆ ਸੀ। ਨਿਊਯਾਰਕ ਟਾਈਮਜ਼ ਨੇ ਉੱਨੀ ਸੌ ਉਨਾਸੀ ਦੇ ਵਿੱਚ ਰਿਪੋਰਟ ਦੇ ਵਿੱਚ ਦੱਸਿਆ ਕਿ ਸਤਾਰਾਂ ਸਤੰਬਰ ਉੱਨੀ ਸੌ ਅਠੱਤਰ ਦੇ ਇੱਕ ਦਸਤਾਵੇਜ਼ ਦੇ ਮੁਤਾਬਕ ਅਸ਼ਰਫ ਦੇ ਦਫ਼ਤਰ ਨੇ ਬੇਨਤੀ ਕੀਤੀ ਸੀ ਕਿ ਉਹਨਾਂ ਦੇ ਬੈਂਕ ਖਾਤੇ ਤੋਂ ਸੱਤ ਸੌ ਅੱਠ ਜਾਣੀ ਕਿ ਸੱਤਰ ਲੱਖ ਅੱਠ ਹਜ਼ਾਰ ਡਾਲਰ ਸਵਿਟਜ਼ਰਲੈਂਡ ਦੇ you union bank of Geneva ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ ਟਰਾਂਸਫਰ ਕੀਤੇ ਗਏ ਕੀਤੇ ਜਾਣ। ਇਸ ਨੂੰ ਖੂਫੀਆ ਕੋਡ ਜਿਹੜਾ ਦਿੱਤਾ ਗਿਆ S A I P A ਦੇ ਤਹਿਤ ਖੋਲ੍ਹਿਆ ਗਿਆ ਸੀ ਰਾਸੀਨਸੀ ਭਾਸ਼ਾ ਦੇ ਵਿੱਚ, ਜਿਹੜਾ ਉਹਨਾਂ ਦੀ ਪਸੰਦ ਦੀ ਸ਼ਬਦਾਵਲੀ ਸੀ, ਜਿਸਦਾ ਸੀ ਸ਼ਹਿਜ਼ਾਦੀ ਅਸ਼ਰਫ ਇੰਪੀਰੀਅਲ ਪ੍ਰੈਸਟੀਜ ਦੀ ਮਾਲਕੀ। ਹੁਸੈਨ ਫਰਦੋਸਤ ਨੇ ਦੀ ਰਾਈਜ਼ ਐਂਡ ਫਾਲ the PahlaviDynasty Ashraf Pahlavi ਨੂੰ ਡਰੱਗ ਦੀ ਤਸਕਰੀ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ। ਇਸ ਦੇ ਉੱਤੇ ਅਸ਼ਰਫ ਨੇ ਆਪਣੀ ਯਾਦ ਦੇ ਵਿੱਚ ਲਿਖਿਆ, ਮੇਰੇ ਵਿਰੋਧੀਆਂ ਨੇ ਮੇਰੇ ਤੇ ਇੱਕ ਤਸਕਰ, ਜਾਸੂਸੀ ਇੱਕ ਮਾਫੀਆ ਸਹਿਯੋਗ ਸਹਿਯੋਗੀਆਂ ਤੇ ਇੱਕ ਵਾਰ ਤਾਂ ਇੱਕ ਡਰੱਗ ਡੀਲਰ ਹੋਣ ਦਾ ਇਲਜ਼ਾਮ ਵੀ ਲਗਾਇਆ। ਉੱਨੀ ਸੌ ਅੱਸੀਵਿਆਂ ਦੇ ਵਿੱਚ ਅਸ਼ਰਫ ਨੇ ਨਿਊਯਾਰਕ ਟਾਈਮਜ਼ ਦੇ ਵਿੱਚ ਇੱਕ ਲੇਖ ਦੇ ਵਿੱਚ ਦਲੀਲ ਦਿੱਤੀ ਕਿ ਉਹਨਾਂ ਦੀ ਦੌਲਤ ਨਾਜਾਇਜ਼ ਤਰੀਕੇ ਦੇ ਨਾਲ ਹਾਸਲ ਨਹੀਂ ਕੀਤੀ ਗਈ ਸੀ, ਸਗੋਂ ਵਿਰਾਸਤ ਦੇ ਵਿੱਚ ਮਿਲੀ ਜ਼ਮੀਨ ਤੋਂ ਆਈ ਸੀ, ਜਿਸ ਦੀ ਕੀਮਤ ਈਰਾਨ ਦੀ ਤਰੱਕੀ ਤੇ ਖੁਸ਼ਹਾਲੀ ਦੇ ਨਾਲ ਤੇਜ਼ੀ ਦੇ ਨਾਲ ਵਧੀ ਸੀ। ਉਹ ਆਪਣੇ ਸੰਸਕਰਨ ਦੇ ਵਿੱਚ ਇਲਜ਼ਾਮਾਂ ਦਾ ਜਵਾਬ ਇਸ ਤਰ੍ਹਾਂ ਦਿੰਦੀ ਹੈ, ਕਹਿੰਦੀ ਹੈ ਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਤਿੰਨ ਲੱਖ ਡਾਲਰ ਵਿਰਾਸਤ ਦੇ ਵਿੱਚ ਮਿਲੇ ਸਨ ਤੇ ਕੈਸਪੀਅਨ ਸਾਗਰ ਦੇ ਨੇੜੇ ਲਗਭਗ ਦਸ ਲੱਖ ਵਰਗ ਮੀਟਰ ਜ਼ਮੀਨ ਮਿਲੀ ਸੀ। ਇਸ ਤੋਂ ਇਲਾਵਾ ਜਜ਼ਰਾਨ ਤੇ ਕਿਰਮਾਨਸ਼ਾਹ ਦੇ ਵਿੱਚ ਕੁਝ ਜਾਇਦਾਦਾਂ ਵੀ ਮਿਲੀਆਂ ਕਹਿੰਦੇ, ਜੋ ਬਾਅਦ ਦੇ ਵਿੱਚ ਬਹੁਤ ਕੀਮਤੀ ਸਾਬਤ ਹੋਈਆਂ। ਮਨੋਵਿਗਿਆਨਕ ਪਹਿਲੂ ਵੀ ਇਹਦੇ ਵਿੱਚ ਨਜ਼ਰ ਆਉਂਦਾ ਹੈ। ਅਸ਼ਰਫ ਪਹਿਲਵੀ ਨੇ ਆਪਣੀ ਜਵਾਨੀ ਦੇ ਵਿੱਚ ਆਤਮ ਵਿਸ਼ਵਾਸ ਦੀ ਘਾਟ ਦਾ ਸਾਹਮਣਾ ਕੀਤਾ। ਉਹਨਾਂ ਨੇ ਲਿਖਿਆ ਹੈ ਕਿ ਮੈਨੂੰ ਸ਼ੀਸ਼ੇ ਦੇ ਵਿੱਚ ਆਪਣਾ ਚਿਹਰਾ ਪਸੰਦ ਨਹੀਂ ਆਉਂਦਾ ਸੀ। ਮੈਂ ਕਿਸੇ ਹੋਰ ਦੇ ਚਿਹਰੇ, ਗੋਰੇ ਰੰਗ ਅਤੇ ਉੱਚੇ ਕੱਦ ਦੀ ਇੱਛਾ ਕਰਦੀ ਸੀ। ਮੈਨੂੰ ਹਮੇਸ਼ਾ ਲੱਗਦਾ ਸੀ ਕਿ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਨੇ ਜੋ ਮੇਰੇ ਤੋਂ ਛੋਟੇ ਨੇ। ਸ਼ਾਇਦ ਇਹ ਭਾਵਨਾ ਉਹਨਾਂ ਦੀ ਹਿੰਮਤ ਦਾ ਕਾਰਨ ਬਣ ਗਈ। ਆਪਣੀਆਂ ਯਾਦਾਂ ਦੇ ਵਿੱਚ ਉਹ ਲਿਖਦੀ ਹੈ ਕਿ ਵੀਹ ਸਾਲ ਪਹਿਲਾਂ ਫਰਾਂਸੀਸੀ ਪੱਤਰਕਾਰਾਂ ਨੇ ਮੇਰਾ ਨਾਮ ਕਾਲੀ ਚੀਤੀ ਰੱਖਿਆ ਸੀ। ਮੈਨੂੰ ਇਹ ਨਾਮ ਬਹੁਤ ਪਸੰਦ ਆਇਆ ਤੇ ਸੱਚ ਦੱਸਾਂ ਤਾਂ ਕੁਝ ਪਹਿਲੂਆਂ ਦੇ ਵਿੱਚ ਇਹ ਮੇਰੇ ਸੁਭਾਅ ਦੇ ਨਾਲ ਵੀ ਮੇਲ ਖਾਂਦਾ ਹੈ। ਤੇਂਦੂਏ ਵਾਂਗ ਮੇਰਾ ਸੁਭਾਅ ਉਤਸ਼ਾਹੀ, ਬਾਗੀ ਤੇ ਇੱਕ ਆਤਮ ਵਿਸ਼ਵਾਸੀ ਹੈ। ਅਕਸਰ ਮੈਨੂੰ ਜਨਤਕ ਸਭਾਵਾਂ ਦੇ ਵਿੱਚ ਖੁਦ ਕਾਬੂ ਦੇ ਵਿੱਚ ਰੱਖਣ ਦੇ ਲਈ ਸਖਤ ਮਿਹਨਤ ਕਰਨੀ ਪੈਂਦੀ ਹੈ, ਪਰ ਕਈ ਵਾਰ ਮੇਰਾ ਦਿਲ ਕਰਦਾ ਸੀ ਕਿ ਕਾਸ਼ ਮੇਰੇ ਕੋਲ ਵੀ ਤੇਂਦੂਏ ਦੇ ਪੰਜੇ ਹੁੰਦੇ ਤਾਂ ਜੋ ਮੈਂ ਆਪਣੇ ਦੇਸ਼ ਦੇ ਦੁਸ਼ਮਣਾਂ ਦੇ ਉੱਤੇ ਹਮਲਾ ਕਰਦੀ। ਆਪਣੇ ਭਰਾ ਦੇ ਨਾਲ ਆਪਣੇ ਸੰਬੰਧਾਂ ਦੇ ਬਾਰੇ ਤੇ ਉਹ ਕਹਿੰਦੀ ਹੁੰਦੀ ਸੀ ਕਿ ਮੁਹੰਮਦ ਰਜ਼ਾ ਸ਼ਾਹ ਉਹਨਾਂ ਦਾ ਸਭ ਤੋਂ ਨਜ਼ਦੀਕੀ ਦੋਸਤ ਸੀ। ਆਪਣੀਆਂ ਯਾਦਾਂ ਦੇ ਵਿੱਚ ਅਸ਼ਰਫ ਲਿਖਦੀ ਹੈ ਕਿ ਸਾਡੇ ਬਾਲਗ ਹੋਣ ਤੋਂ ਪਹਿਲਾਂ, ਬਹੁਤ ਪਹਿਲਾਂ, ਉਹਨਾਂ ਦੀ ਆਵਾਜ਼ ਮੇਰੀ ਜ਼ਿੰਦਗੀ ਦੀ ਸਭ ਤੋਂ ਮਜ਼ਬੂਤ ਆਵਾਜ਼ ਜਿਹੜੀ ਸੀ ਬਣ ਗਈ ਸੀ। ਤੇ ਔਰਤਾਂ ਦੇ ਅਧਿਕਾਰਾਂ ਦੇ ਉੱਤੇ ਵੀ ਉਹਨੇ ਕੰਮ ਕੀਤਾ। ਅਸ਼ਰਫ ਪਹਿਲਵੀ ਆਪਣੇ ਭਰਾ ਦੀ ਸਰਕਾਰ ਦੇ ਦੌਰਾਨ ਈਰਾਨ ਤੇ ਦੁਨੀਆ ਭਰ ਦੇ ਵਿੱਚ ਔਰਤਾਂ ਦੇ ਅਧਿਕਾਰਾਂ ਦਾ ਇੱਕ ਮਜ਼ਬੂਤ ਸਮਰਥਕ ਰਹੀ ਹੈ। ਪਰ ਇੱਕ ਲੇਖ ਦੇ ਵਿੱਚ ਲੇਖਕ ਕੀ ਬੋਇਲ ਨੇ ਉਹਨਾਂ ਦੀ ਤਿੱਖੀ ਆਲੋਚਨਾ ਵੀ ਕੀਤੀ। ਲਿਖਿਆ ਹੈ, ਜਦੋਂ ਸ਼ਹਿਜ਼ਾਦੀ ਅੰਤਰਰਾਸ਼ਟਰੀ ਭੈਣ ਪੁਣੇ ਦੇ ਬਾਰੇ ਗੱਲ ਕਰ ਰਹੀ ਸੀ ਤੇ ਉਸ ਸਮੇਂ ਉਸ ਦੀਆਂ ਆਪਣੀਆਂ ਲਗਭਗ ਚਾਰ ਹਜ਼ਾਰ ਭੈਣਾਂ ਈਰਾਨ ਦੇ ਵਿੱਚ ਸਿਆਸੀ ਕੈਦੀ ਸਨ, ਜਿਨ੍ਹਾਂ ਨੂੰ ਕਿਸੇ ਫੌਜੀ ਜਾਂ ਸਿਵਲ ਮੁਕੱਦਮੇ ਦੀ ਕੋਈ ਉਮੀਦ ਨਹੀਂ ਸੀ। ਆਪਣੀਆਂ ਯਾਦਾਂ ਦੇ ਵਿੱਚ ਅਸ਼ਰਫ ਪਹਿਲਵੀ ਨੇ ਈਰਾਨ ਦੇ ਵਿੱਚ ਔਰਤਾਂ ਦੀ ਮਾੜੀ ਹਾਲਤ ਨੂੰ ਸਵੀਕਾਰ ਕੀਤਾ ਤੇ ਇਸ ਦੇ ਉੱਤੇ ਚਿੰਤਾ ਵੀ ਪ੍ਰਗਟ ਕੀਤੀ। ਉਹ ਲਿਖਦੀ ਹੈ ਕਿ ਈਰਾਨੀ ਔਰਤਾਂ ਦੇ ਨਾਲ ਜੋ ਕੁਝ ਹੋ ਰਿਹਾ ਸੀ, ਉਸ ਦੀਆਂ ਖਬਰਾਂ ਬਹੁਤ ਭਿਆਨਕ ਸਨ। ਉਹਨਾਂ ਨੂੰ ਅਲੱਗ-ਥਲੱਗ ਕਰ ਦਿੱਤਾ ਗਿਆ, ਦੂਜੇ ਦਰਜੇ ਦੇ ਨਾਗਰਿਕਾਂ ਬਣਾ ਦਿੱਤਾ ਗਿਆ ਤੇ ਬਹੁਤ ਸਾਰੀਆਂ ਔਰਤਾਂ ਨੂੰ ਕੈਦ ਕੀਤਾ ਗਿਆ ਸੀ ਜਾਂ ਉਹਨਾਂ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪਿਆ ਸੀ।
ਉੱਨੀ ਸੌ ਉਨਾਸੀ ਦੇ ਇਨਕਲਾਬ ਤੋਂ ਬਾਅਦ ਅਸ਼ਰਫ ਪਹਿਲਵੀ ਨੇ ਅਮਰੀਕੀ ਬੈਂਕਰ ਡੇਵਿਡ ਰੌਕਫਿਲਰ ਨੂੰ ਆਪਣੇ ਭਰਾ ਮੁਹੰਮਦ ਰਜ਼ਾ ਸ਼ਾਹ ਨੂੰ ਸ਼ਰਨ ਹਾਸਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਕਿਹਾ ਸੀ। ਉਸਨੇ ਉਸੇ ਵੇਲੇ ਅਮਰੀਕੀ ਰਾਸ਼ਟਰਪਤੀ ਜਿਮੀ ਕਾਰਟਰ ਤੇ ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਕਰਟ ਵਾਲਡਹਾਈਮ ਦੀ ਜਿਹੜੀ ਸੀ ਵੀ ਇਸ ਗੱਲ ਦੇ ਲਈ ਆਲੋਚਨਾ ਕੀਤੀ ਕਿ ਉਹਨਾਂ ਨੇ ਸ਼ੁਰੂਆਤ ਦੇ ਵਿੱਚ ਸ਼ਾਹ ਦਾ ਸਾਥ ਨਹੀਂ ਦਿੱਤਾ। ਫਿਰ ਉਹਦੀ ਜਲਾਵਤਨੀ ਤੇ ਮੌਤ ਆਖਰ ਦੇ ਵਿੱਚ ਹੁੰਦੀ ਹੈ। ਇਨਕਲਾਬ ਤੋਂ ਬਾਅਦ ਅਸ਼ਰਫ ਨੇ ਨਿਊਯਾਰਕ ਤੇ ਪੈਰਿਸ ਦੇ ਵਿੱਚ ਸਮਾਂ ਬਿਤਾਇਆ। ਸੱਤ ਜਨਵਰੀ ਵੀਹ ਸੌ ਸੋਲਾਂ ਨੂੰ ਮੋਨਾਕੋ ਦੇ ਵਿੱਚ ਅਲਜ਼ਾਈਮਰ ਬਿਮਾਰੀ ਤੋਂ ਬਾਅਦ ਛਿਆਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋਈ। ਉਹ ਆਪਣੀ ਮੌਤ ਦੇ ਸਮੇਂ ਪਹਿਲਵੀ ਪਰਿਵਾਰ ਦੀ ਉਮਰ ਦਰਾਜ ਮੈਂਬਰ ਸੀ। ਐਸੋਸੀਏਟਿਡ ਪ੍ਰੈਸ ਨੇ ਲਿਖਿਆ ਕਿ ਸ਼ਹਿਜ਼ਾਦੀ ਅਸ਼ਰਫ ਦਾ ਬਾਅਦ ਦਾ ਜੀਵਨ ਸ਼ੇਕਸਪੀਅਰ ਦੇ ਦੁਖਾਂਤ ਤੋਂ ਘੱਟ ਨਹੀਂ ਸੀ। ਇਨਕਲਾਬ ਤੋਂ ਤੁਰੰਤ ਬਾਅਦ ਪੈਰਿਸ ਦੀ ਇੱਕ ਸੜਕ ਤੇ ਉਹਨਾਂ ਦੇ ਪੁੱਤਰ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਜੋੜੇ ਭਰਾ ਦੀ ਕੈਂਸਰ ਦੇ ਨਾਲ ਮੌਤ ਹੋਈ। ਦੋ ਹਜ਼ਾਰ ਇੱਕ ਦੇ ਵਿੱਚ ਲੰਡਨ ਦੇ ਵਿੱਚ ਉਹਨਾਂ ਦੀ ਇੱਕ ਭਤੀਜੀ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ। ਦਸ ਸਾਲ ਬਾਅਦ ਬੋਸਟਨ ਦੇ ਵਿੱਚ ਇੱਕ ਭਤੀਜੇ ਨੇ ਖੁਦਕੁਸ਼ੀ ਕਰ ਲਈ। ਵਿਲੀਅਮ ਗ੍ਰਾਈਮਰ ਨੇ ਨਿਊਯਾਰਕ ਟਾਈਮਜ਼ ਦੇ ਵਿੱਚ ਲਿਖਿਆ, ਅਸ਼ਰਫ ਪਹਿਲਵੀ ਇੱਕ ਪ੍ਰਭਾਵਸ਼ਾਲੀ ਪਰ ਵਿਵਾਦ ਵਿਵਾਦਪੂਰਨ ਸ਼ਖਸੀਅਤ ਸੀ, ਪੱਛਮੀ ਸੋਚ ਵਾਲੀ, ਆਧੁਨਿਕ ਨਫਾਸਤ ਨਾਲ ਭਰੀ ਹੋਈ, ਫਰੈਂਚ ਅਤੇ ਅੰਗਰੇਜ਼ੀ ਦੇ ਵਿੱਚ ਮੁਹਾਰਤ ਰੱਖਣ ਵਾਲੀ, ਹਾਈ ਸੁਸਾਇਟੀ ਦੀ ਸ਼ੌਕੀਨ। ਉਹ ਇੱਕ ਕੱਟੜਪੰਥੀ ਰਾਜਨੀਤਿਕ ਖਿਡਾਰਨ ਵਜੋਂ ਜਾਣੀ ਜਾਂਦੀ ਸੀ, ਜਿਨ੍ਹਾਂ ਨੇ ਖੁੱਲ੍ਹ ਕੇ ਆਪਣੇ ਭਰਾ ਸ਼ਾਹ ਮੁਹੰਮਦ ਰਜ਼ਾ ਪਹਿਲਵੀ ਦੀ ਤਾਨਾਸ਼ਾਹੀ ਦਾ ਸਮਰਥਨ ਕੀਤਾ। ਏਪੀ ਨੇ ਏਪੀ ਦੇ ਅਨੁਸਾਰ ਕਹਿੰਦਾ ਕਿ ਮੇਰੇ ਭਰਾ ਦੀ ਮੌਤ ਤੋਂ ਬਾਅਦ ਜੇ ਸਾਡੇ ਕੋਲ ਸੱਚਮੁੱਚ ਪੈਂਹਠ ਅਰਬ ਡਾਲਰ ਹੁੰਦੇ ਨਾ, ਜਿਨ੍ਹਾਂ ਦਾ ਲੋਕ ਦਾਅਵਾ ਕਰਦੇ ਨੇ, ਤਾਂ ਅਸੀਂ ਅੱਖ ਦੇ ਝਪਕੇ ਦੇ ਨਾਲ ਈਰਾਨ ਨੂੰ ਵਾਪਸ ਲੈ ਲੈਂਦੇ। ਸਮੇਂ ਦੇ ਨਾਲ-ਨਾਲ ਉਹ ਜਨਤਕ ਜੀਵਨ ਤੋਂ ਹੌਲੀ-ਹੌਲੀ ਅਲੋਪ ਹੋ ਗਈ, ਪਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਰਿਚਰਡ ਨਿਕਸਨ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਿਰਕਤ ਕੀਤੀ। ਉਹ ਹਮੇਸ਼ਾ ਕਹਿੰਦੀ ਸੀ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਬਾਰੇ ਕੋਈ ਪਛਤਾਵਾ ਨਹੀਂ ਹੈ। ਜੇ ਮੈਂ ਆਪਣੀ ਜ਼ਿੰਦਗੀ ਦੁਬਾਰਾ ਜੀ ਸਕਦੀ ਹਾਂ ਤਾਂ ਮੈਂ ਸਭ ਕੁਝ ਦੁਬਾਰਾ ਕਰਾਂਗੀ। ਸਭ ਕੁਝ ਗੁਜ਼ਰ ਗਿਆ ਹੈ, ਹੁਣ ਸਿਰਫ ਯਾਦਾਂ ਨੇ। ਪਰ ਉਹ ਪੰਜਾਹ ਸਾਲ ਸ਼ਾਨਦਾਰ ਅਤੇ ਮਾਣ ਦੇ ਨਾਲ ਭਰੇ ਹੋਏ ਸਨ। ਜੀ ਦੋਸਤੋ, ਇਹ ਹੈ ਜੀ ਇਹਨਾਂ ਲੋਕਾਂ ਦੀ ਸ਼ਾਹੀ ਜ਼ਿੰਦਗੀ। ਈਰਾਨ ਦੀ ਸ਼ਹਿਜ਼ਾਦੀ ਅਸ਼ਰਫ ਪਹਿਲਵੀ ਦੀ ਕਹਾਣੀ, ਜਿਸ ਨੇ ਹਿਜਾਬ ਪਹਿਨਣ ਤੋਂ ਮਨ੍ਹਾ ਕੀਤਾ ਤੇ OperationAjax ਦੇ ਵਿੱਚ ਅਹਿਮ ਜਿਹੜੀ ਭੂਮਿਕਾ ਵੀ ਨਿਭਾਈ। ਤੇ ਵਕਾਰ ਮੁਸਤਫਾ ਉਹਨਾਂ ਦੀ ਕਲਮ ਦੇ ਵਿੱਚੋਂ ਇਹ ਗੱਲਬਾਤ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ, Doaba Radio ਦਾ ਮੰਚ।